ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹੜਾ ਜ਼ੁਲਮ ਕੀਤਾ? ਉਹਨੇ ਕੋਈ ਬੰਬ ਚਲਾਇਆ? ਉਹਨੇ ਕੋਈ ਕਤਲ ਕਰਤਾ ਕਿਸੇ ਦਾ? ਉਹਨੇ ਕੋਈ ਏ ਕੇ ਸੰਤਾਲੀ ਚਲਾਤੀ?
ਖਾਲਿਸਤਾਨ ਰਾਜ ਦੀ ਮੰਗ ਕਰਨਾ ਬਿਲਕੁਲ ਸਹੀ ਹੈ?
ਬਲਾਤਕਾਰੀ ਰਾਮ ਰਹੀਮ, ਜਿਹਨੇ ਅਨੇਕਾਂ ਨੌਜਵਾਨ ਬੀਬੀਆਂ ਦੀਆਂ ਇੱਜ਼ਤਾਂ ਲੁੱਟੀਆਂ, ਜਿਹਨੇ ਛਤਰਪਤੀ ਵਰਗੇ ਪੱਤਰਕਾਰਾਂ ਦਾ ਕਤਲ ਕੀਤਾ, ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪੋਸ਼ਾਕ ਪਾਈ, ਉਹਨੂੰ ਵਾਰ-ਵਾਰ ਪਰੋਲ ਤੇ ਰਿਹਾ ਕੀਤਾ ਜਾ ਰਿਹਾ।
ਜੀ
ਇੱਕ ਪਾਸੇ ਬੀਬੀ ਬਲਕਿਸ ਬਾਨੋ, ਜਿਨ੍ਹਾਂ ਇਹ ਗਿਆਰਾਂ ਬੰਦਿਆਂ ਨੇ ਉਹਦੀ ਇੱਜ਼ਤ ਲੁੱਟੀ, ਉਹਦੇ ਪਰਿਵਾਰ ਦੇ ਸੱਤ ਬੰਦੇ ਮਾਰ ਦਿੱਤੇ ਗਏ, ਉਹ ਬੰਦੇ ਜਿਹੜੇ ਆ ਰਿਹਾ ਕਰ ਦਿੱਤੇ ਗਏ।
ਜੀ ਜੀ
ਤੇ ਜਦੋਂ ਕਿਸੇ ਨੂੰ ਇਨਸਾਫ ਨਾ ਮਿਲੇ, ਜਦੋਂ ਕਿਸੇ ਨਾਲ ਧੱਕਾ ਬੰਦ ਨਾ ਹੋਵੇ, ਜਦੋਂ ਕਿਸੇ ਦੀ ਜਵਾਨੀ ਨੂੰ ਇੱਕ ਨੀਤੀ ਤਹਿਤ ਮਾਰਿਆ ਜਾਵੇ, ਜਦੋਂ ਕਿਸੇ ਦੇ ਇਸ਼ਕ ਨੂੰ ਇੱਕ ਪਲੈਨਿੰਗ ਤਹਿਤ ਉਹਦੀ ਬੇਅਦਬੀ ਕਰਾਈ ਜਾਵੇ, ਤਾਂ ਉਦੋਂ ਫਿਰ ਜਿਹੜੇ ਆਪਣੇ ਰਾਜ ਦੀ ਜਾਂ ਆਪਣੇ ਹੱਕ ਦੀ ਮੰਗ ਕਰਨਾ ਕੋਈ ਜੁਰਮ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live। ਦੇਖ ਸਕਦੇ ਹੋ ਤਸਵੀਰਾਂ, Ladowal ਟੋਲ ਪਲਾਜ਼ਾ ਤੇ ਖੜੇ ਆ, ਜਿੱਥੇ ਕਿ ਬੀਤੇ ਦਿਨੀ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਦੇ ਤੇਰਾਂ ਟੋਲ ਪਲਾਜ਼ਾ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੰਦ ਕੀਤੇ ਜਾਣਗੇ, ਮੁਫਤ ਕੀਤੇ ਜਾਣਗੇ। ਸੋ ਰਾਹਗੀਰਾਂ ਦੇ ਲਈ ਉਹ ਬਿਲਕੁਲ ਮੁਫਤ ਕੀਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਟੋਲ ਪਲਾਜ਼ਾ ਤੋਂ ਜਿਹੜੇ ਵੀ ਵਾਹਨ ਜਾ ਰਹੇ ਨੇ, ਉਹਨਾਂ ਤੋਂ ਕਿਸ ਤਰ੍ਹਾਂ ਦੀ ਕੋਈ ਪਰਚੀ ਨਹੀਂ ਲਈ ਜਾ ਰਹੀ ਤੇ ਬਿਨਾਂ ਟੋਲ ਕੱਟੇ ਹੋਏ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ। ਗਿਆਰਾਂ ਵਜੇ ਤੋਂ ਦੋ ਵਜੇ ਤੱਕ ਇਹ ਟੋਲ ਪਲਾਜ਼ੇ ਬੰਦ ਕਰਨ ਦਾ ਐਲਾਨ ਕੀਤਾ ਗਿਆ ਸੀ ਔਰ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਹ ਐਲਾਨ ਕੀਤਾ ਗਿਆ ਸੀ। ਸੋ ਕੌਮੀ ਇਨਸਾਫ ਮੋਰਚੇ ਦੇ ਆਗੂ ਮੇਰੇ ਨਾਲ ਨੇ, ਗੱਲਬਾਤ ਕਰਾਂਗੇ ਜੀ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵੰਤ ਸਿੰਘ ਚੀਮਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਸੀਨੀਅਰ ਮੀਤ ਪ੍ਰਧਾਨ ਪੰਜਾਬ।
ਜੀ
ਅੱਜ ਜਿਹੜਾ ਬੰਦੀ ਸਿੰਘ ਰਿਹਾਈ ਮੋਰਚਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਕੌਮੀ ਪ੍ਰਧਾਨ ਤੇ ਸਮੁੱਚੀਆਂ ਜਥੇਬੰਦੀਆਂ ਵੱਲੋਂ ਪੰਜਾਬ ਭਰ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕਰਨ ਦਾ ਜਿਹੜਾ ਦੋ ਘੰਟੇ ਦਾ ਸਮਾਂ ਦਿੱਤਾ ਸੀ, ਗਿਆਰਾਂ ਤੋਂ ਦੋ ਵਜੇ ਤੱਕ ਇੱਥੇ ਡਿਊਟੀ ਜਿਹੜੀ ਦਾਸ ਦੀ ਲੱਗੀ ਸੀ।
ਜੀ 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 ਜੀ
ਸੋ ਇੱਥੇ ਅਸੀਂ ਭਾਰਤ ਸਰਕਾਰ ਦੇ ਅੰਨੇ ਤੇ ਬੋਲੇ ਕੰਨਾਂ ਤੱਕ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਭਾਰਤ ਦੇ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਚੀਜ਼ ਨਹੀਂ, ਕਿਉਂਕਿ ਇੱਕ ਪਾਸੇ ਤਾਂ ਬਲਾਤਕਾਰੀ ਰਾਮ ਰਹੀਮ, ਜਿਹਨੇ ਅਨੇਕਾਂ ਨੌਜਵਾਨ ਬੀਬੀਆਂ ਦੀਆਂ ਇੱਜ਼ਤਾਂ ਲੁੱਟੀਆਂ, ਜਿਹਨੇ ਛਤਰਪਤੀ ਵਰਗੇ ਪੱਤਰਕਾਰਾਂ ਦਾ ਕਤਲ ਕੀਤਾ, ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪੋਸ਼ਾਕ ਪਾਈ, ਉਹਨੂੰ ਵਾਰ-ਵਾਰ ਪਰੋਲ ਤੇ ਰਿਹਾ ਕੀਤਾ ਜਾ ਰਿਹਾ।
ਜੀ ਜੀ ਜੀ।
ਇੱਕ ਪਾਸੇ ਬੀਬੀ ਬਲਕਿਸ ਬਾਨੋ, ਜਿਨ੍ਹਾਂ ਇਹ ਗਿਆਰਾਂ ਬੰਦਿਆਂ ਨੇ ਉਹਦੀ ਇੱਜ਼ਤ ਲੁੱਟੀ, ਉਹਦੇ ਪਰਿਵਾਰ ਦੇ ਸੱਤ ਬੰਦੇ ਮਾਰ ਦਿੱਤੇ ਗਏ, ਉਹ ਬੰਦੇ ਜਿਹੜੇ ਆ ਰਿਹਾ ਕਰ ਦਿੱਤੇ ਗਏ।
ਜੀ ਜੀ ਜੀ
ਇੱਕ ਪਾਸੇ ਜਿਹੜੇ ਬੰਦੀ ਸਿੰਘ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕੀਤੀਆਂ ਨੂੰ ਅੱਜ ਪੱਚੀ ਪੱਚੀ ਸਾਲ ਹੋ ਗਏ।
ਜੀ।
ਮੈਂ ਸਮਝਦਾ ਇਹ ਕਿੱਦਾਂ ਦਾ ਕਾਨੂੰਨ ਆ?
ਜੀ।
ਤੁਸੀਂ ਮੈਨੂੰ ਇਹ ਦੱਸੋ, ਜੇ ਕਿਸੇ ਨੂੰ ਉਮਰ ਕੈਦ ਹੁੰਦੀ ਆ ਤੇ ਉਹ ਚੌਦਾਂ ਸਾਲ ਚ ਬਾਹਰ ਆ ਜਾਂਦਾ, ਕੋਈ ਬਾਰਾਂ ਸਾਲ ਚ ਆ ਜਾਂਦਾ।
ਜੀ। ਜੀ। ਜੀ, ਪਰ ਸਰ ਇਸ ਤੋਂ ਪਹਿਲਾਂ, ਸੌਰੀ ਮੈਂ ਤੁਹਾਨੂੰ ਟੋਕ ਰਹੀ ਹਾਂ, ਕਿ ਇਸ ਤੋਂ ਪਹਿਲਾਂ ਵੀ ਬੜੀ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਬੜੇ ਧਰਨੇ ਪ੍ਰਦਰਸ਼ਨ ਕੀਤੇ ਗਏ ਨੇ, ਮੋਰਚੇ ਲਗਾਏ ਗਏ ਨੇ, ਪਰ ਫਿਰ ਵੀ ਜਿਹੜਾ ਕਿ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਲਈ ਰਾਜ਼ੀ ਨਹੀਂ ਹੈ।
ਕਾਰਨ ਇਹ ਹੈ ਜੀ, ਇੱਕ ਉਹ ਕੌਮ, ਇੱਕ ਉਹ ਬੰਦੇ ਹੁੰਦੇ ਆ ਜਿਹੜੇ ਚਲਤੇ ਹੈ ਜ਼ਮਾਨੇ ਕੇ ਸਾਥ, ਜਿਹੜੇ ਸਰਕਾਰਾਂ ਨਾਲ ਮਿਲ ਕੇ ਚੱਲਦੇ ਨੇ।
ਜੀ।
ਬੰਦੀ ਸਿੰਘ ਉਹ ਰਿਹਾ ਸਰਕਾਰ ਨੇ ਇਸ ਕਰਕੇ ਨਹੀਂ ਕੀਤੇ, ਇੱਕ ਤੇ ਉਹ ਸੱਚ ਬੋਲਦੇ ਆ, ਇੱਕ ਉਹ ਕੌਮ ਦੀ ਗੱਲ ਕਰਦੇ ਆ, ਜਿਹੜੀ ਇਹਨਾਂ ਨੂੰ ਦੁੱਖ ਲੱਗਦਾ।
ਜੀ। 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 ਜੀ।
ਤੁਸੀਂ ਮੈਨੂੰ ਇਹ ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹੜਾ ਜ਼ੁਲਮ ਕੀਤਾ? ਉਹਨੇ ਕੋਈ ਬੰਬ ਚਲਾਇਆ?
ਜੀ।
ਉਹਨੇ ਕੋਈ ਕਤਲ ਕਰਤਾ ਕਿਸੇ ਦਾ?
ਜੀ।
ਉਹਨੇ ਕੋਈ ਏ ਕੇ ਸੰਤਾਲੀ ਚਲਾਤੀ?
ਜੀ।
ਉਹਨੇ ਤੇ ਕੋਈ ਕੰਮ ਕੀਤਾ ਨਾ ਵੀ ਨਸ਼ੇ ਛਡਾਓ ਤੇ ਜਾਂ ਗੁਰੂ ਵਾਲੇ ਨੌਜਵਾਨਾਂ ਨੂੰ ਬਣਾਓ, ਸਿਰਫ ਉਹਨਾਂ ਨੂੰ ਮਾਫਕ ਨਹੀਂ ਆਇਆ। ਭਾਈ ਗੁਰਦੇਵ ਸਿੰਘ ਕੌਂਕੇ।
ਤੁਹਾਨੂੰ ਇਹ ਲੱਗਦਾ ਕਿ ਵੱਖਰੇ ਰਾਜ ਜਾਂ ਵੱਖਰੇ ਖਾਲਿਸਤਾਨ ਰਾਜ ਦੀ ਮੰਗ ਕਰਨਾ ਬਿਲਕੁਲ ਸਹੀ ਹੈ?
ਮੈਂ ਇਹ ਗੱਲ ਕਰਦਾ ਜੀ, ਸੁਪਰੀਮ ਕੋਰਟ ਨੇ ਇੱਕ ਸਾਨੂੰ ਹੱਕ ਦਿੱਤਾ ਕਿ ਕੋਈ ਖਾਲਿਸਤਾਨ ਕਹਿ ਸਕਦਾ ਭਾਰਤ ਨੂੰ, ਕੋਈ ਭਾਰਤ ਨੂੰ ਹਿੰਦੁਸਤਾਨ ਕਹਿ ਸਕਦਾ।
ਜੀ। ਜੀ। ਜੀ।
ਜੇ ਆਪਾਂ ਖਾਲਿਸਤਾਨ ਕਹਿਣਾ ਜ਼ੁਲਮ ਹੈ ਤੇ ਹਿੰਦੁਸਤਾਨ ਕਹਿਣਾ ਵੀ ਜ਼ੁਲਮ ਹੈ।
ਜੀ। ਮੇਰਾ ਤੁਸੀਂ ਸਵਾਲ ਨਹੀਂ ਜਾਣਿਆ, ਮੈਂ ਮੰਗ ਕਰਨ ਦੀ ਗੱਲ ਕੀਤੀ ਹੈ, ਮੈਂ ਮੰਗ ਕਰਨ ਦੀ ਗੱਲ ਕੀਤੀ ਹੈ।
ਤੁਹਾਡੇ ਸਵਾਲ ਦਾ ਜਵਾਬ ਦਿੱਤਾ ਜੀ।
ਮੈਂ ਮੰਗ ਕਰਨ ਦੀ ਗੱਲ ਕੀਤੀ, ਬੁਲਾਉਣ ਦੀ ਗੱਲ ਨਹੀਂ ਕੀਤੀ।
ਭਾਰਤ ਨੂੰ ਹਿੰਦੁਸਤਾਨ ਕਹਿਣਾ ਕੋਈ ਜੁਰਮ ਨਹੀਂ ਤੇ ਖਾਲਿਸਤਾਨ ਕਹਿਣਾ ਕਿਹੜਾ ਜੁਰਮ ਹੈ ਜੀ?
ਜੀ। ਜੀ। ਜੀ, ਵੱਖਰੇ ਰਾਜ ਦੀ ਮੰਗ ਕਰਨਾ ਬਿਲਕੁਲ ਸਹੀ ਹੈ ਤੁਸੀਂ?
ਬਿਲਕੁਲ ਜੀ, ਜੇ ਕੋਈ ਗੁਲਾਮ ਹੈ, ਜਿਹਦੇ ਕੋਈ ਨਾ, ਤੁਸੀਂ ਮੈਨੂੰ ਇਹ ਦੱਸੋ, ਸਿੱਖਾਂ ਦਾ ਪੁਰਾਣਾ ਤੋਂ ਪੁਰਾਣਾ ਅਕਾਲ ਤਖਤ ਸਾਹਿਬ ਢੇਰੀ ਢੇਰੀ ਕਰ ਦਿੱਤਾ ਗਿਆ, ਨੌ ਆਪਣੇ ਗਲਾਈਆਂ 'ਚ ਗਲਾਂ 'ਚ ਟਾਇਰ ਪਾ ਕੇ ਸਾੜ ਦਿੱਤਾ ਗਿਆ, ਨੌਜਵਾਨ ਬੀਬੀਆਂ ਦੀਆਂ ਸ਼ਰੇਆਮ ਪੱਤਾਂ ਲੁੱਟੀਆਂ ਗਈਆਂ, ਬਜ਼ੁਰਗ ਬਾਬਿਆਂ ਦੇ ਸਾਹਮਣੇ ਉਹਨਾਂ ਦੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ, ਅੱਜ ਤੱਕ ਕਿਸੇ ਨੂੰ ਇਨਸਾਫ ਮਿਲਿਆ?
ਜੀ। ਜੀ। ਜੀ।
ਤੇ ਜਦੋਂ ਕਿਸੇ ਨੂੰ ਇਨਸਾਫ ਨਾ ਮਿਲੇ, ਜਦੋਂ ਕਿਸੇ ਨਾਲ ਧੱਕਾ ਬੰਦ ਨਾ ਹੋਵੇ, ਜਦੋਂ ਕਿਸੇ ਦੀ ਜਵਾਨੀ ਨੂੰ ਇੱਕ ਨੀਤੀ ਤਹਿਤ ਮਾਰਿਆ ਜਾਵੇ, ਜਦੋਂ ਕਿਸੇ ਦੇ ਇਸ਼ਟ ਨੂੰ ਇੱਕ ਪਲੈਨਿੰਗ ਤਹਿਤ ਉਹਦੀ ਬੇਅਦਬੀ ਕਰਾਈ ਜਾਵੇ, ਤਾਂ ਉਦੋਂ ਫਿਰ ਜਿਹੜੇ ਆਪਣੇ ਰਾਜ ਦੀ ਜਾਂ ਆਪਣੇ ਹੱਕ ਦੀ ਮੰਗ ਕਰਨਾ ਕੋਈ ਜੁਰਮ ਨਹੀਂ ਹੁੰਦਾ।
ਜੀ। ਜੀ, ਸੋ ਤੁਹਾਨੂੰ ਲੱਗਦਾ ਕਿ ਇਹ ਟੋਲ ਪਲਾਜ਼ੇ ਬੰਦ ਕਰਕੇ ਜਿਹੜਾ ਕਿ ਹੁਣ ਕੇਂਦਰ ਸਰਕਾਰ ਜਾਗੇਗੀ, ਜਿਹੜੀ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਸਫਲ ਹੋਏਗੀ?
ਗੱਲ ਇਹ ਹੈ ਜੀ, ਸਾਡਾ ਕੰਮ ਹੈ, ਚੌਂਕੀ ਦਾ ਕੰਮ ਹੈ, ਚੌਂਕੀਦਾਰ ਦਾ ਕੰਮ ਹੁੰਦਾ ਹੋਕਾ ਦੇਣਾ।
ਜੀ। ਜੀ।
ਅਸੀਂ ਸੱਚ ਬੋਲਦੇ ਰਹੇ ਹਾਂ, ਸੱਚ ਬੋਲਦੇ ਰਹਿਣਾ, ਹੱਕ ਮੰਗਦੇ ਰਹੇ ਹਾਂ, ਹੱਕ ਮੰਗਦੇ ਰਹਿਣਾ। ਜੇ ਸਰਕਾਰ ਨੂੰ ਅਸੀਂ ਚੰਗੇ ਨਹੀਂ ਲੱਗਦੇ, ਇਹ ਤਾਂ ਉਹਦੀ ਨੀਅਤ ਹੈ ਨਾ।
ਜੀ।
ਅਸੀਂ ਤਾਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਅਸੀਂ ਭਾਰਤ ਦੀ ਖਾਤਰ ਅਸੀਂ ਭਾਰਤ ਦੀ ਖਾਤਰ ਪਚਾਸੀ ਪਰਸੈਂਟ ਕੁਰਬਾਨੀਆਂ ਕੀਤੀਆਂ।
ਜੀ ਕੀ ਮੈਨੂੰ ਮੈਨੂੰ ਇਹ ਦੱਸ ਸਕ ਕੀ ਤੁਸੀਂ ਇਹ ਦੱਸ ਸਕਦੇ ਹੋ ਕਿ ਕਿੰਨਵਾਂ ਧਰਨਾ ਜਾਂ ਮੋਰਚਾ, ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੱਗ ਚੁੱਕੇ ਨੇ ਪਰ ਸਰਕਾਰਾਂ ਨਹੀਂ ਛੱਡਣ ਨੂੰ ਤਿਆਰ ਬੰਦੀ ਸਿੰਘਾਂ ਨੂੰ?
ਗੱਲ ਇਹ ਆ ਜੀ, ਪਹਿਲਾਂ ਕਿਸਾਨ ਮੋਰਚਾ ਲੱਗਾ ਜਿਹੜਾ ਡੇਢ ਸਾਲ ਚੱਲਿਆ, ਜਿੱਥੇ ਸੱਤ ਸੌ ਤੋਂ ਵੱਧ ਕਿਸਾਨਾਂ ਦੀ ਇਹਨਾਂ ਨੇ ਮੌਤਾਂ ਕਰਾਤੀਆਂ।
ਜੀ ਜੀ
ਅੱਜ ਬੰਦੀ ਸਿੰਘ ਰਿਹਾਈ ਦਾ ਜਿਹੜਾ ਮੋਰਚਾ, ਉਹਨੂੰ ਸਾਲ ਤੋਂ ਉੱਪਰ ਹੋ ਗਿਆ।
ਜੀ
ਸੋ ਮੈਂ ਕਹਿਣਾ ਚਾਹੁੰਦਾ, ਇਹ ਨੌਬਤ ਹੀ ਕਿਉਂ ਆਵੇ?
ਜੀ
ਜੇ ਸਰਕਾਰਾਂ ਦੀ ਨੀਅਤ ਸਾਫ਼ ਹੋਵੇ, ਅੱਜ ਸਾਨੂੰ ਮੋਰਚੇ ਲਾਉਣ ਜ਼ਰੂਰਤ ਹੀ ਕਿਉਂ ਪਵੇ? ਜੇ ਸਾਡੇ ਬੰਦੀ ਸਿੰਘਾਂ ਨੂੰ ਇੱਕ ਪਾਸੇ ਬਲਾਤਕਾਰੀ ਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਆ, ਇੱਕ ਪਾਸੇ ਉਹ ਸਾਡਾ ਸਿੰਘ ਆਉਂਦਾ, ਉਹ ਸੱਤ ਦਿਨ ਲਈ ਉਹਨੂੰ ਸੀਐਸ ਸਟਾਫ 'ਚ ਰੱਖਿਆ ਜਾਂਦਾ, ਉਹਨੂੰ ਬਾਹਰ ਜਾਣ ਹੀ ਨਹੀਂ ਦਿੱਤਾ ਜਾਂਦਾ। ਇਹ ਇਹ ਦੋ ਕਾਨੂੰਨ ਕਿਸ ਖਾਤਰ ਆ ਭਾਰਤ ਦੇ ਵਿੱਚ?
ਜੀ ਜਿਹੜੀਆਂ ਗੱਲਾਂ ਇਹ ਕਰ ਰਹੇ ਨੇ ਸਿੰਘ ਸਾਹਿਬ, ਇਹ ਗੱਲਾਂ ਬਿਲਕੁਲ ਸੁਣਨ ਵਾਲੀਆਂ ਨੇ। ਕਿਹਾ ਜਾ ਰਿਹਾ ਕਿ ਬਲਾਤਕਾਰੀ ਰਾਮ ਰਹੀਮ ਨੂੰ ਪੈਰੋਲ ਦਿੱਤੀ ਜਾ ਰਹੀ ਹੈ, ਪਰ ਬੰਦੀ ਸਿੰਘਾਂ ਦੀ ਰਿਹਾਈ ਤੇ ਸਰਕਾਰ ਚੁੱਪੀ ਸਾਧੇ ਬੈਠੀ ਹੋਈ ਹੈ, ਸਰਕਾਰ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਸਰ, ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿੰਨੇ ਦਿਨਾਂ ਤੋਂ ਕਿੰਨੇ ਦਿਨਾਂ ਤੱਕ ਇਹ ਜਿਹੜਾ ਕਿ ਮੋਰਚਾ ਚੱਲੇਗਾ?
ਇਹ ਤਾਂ ਜੀ ਅੱਜ ਹੀ ਸਾਡੀ ਉੱਤੋਂ ਦੋ ਗਿਆਰਾਂ ਦੋ ਵਜੇ ਤੱਕ ਆ।
ਗਿਆਰਾਂ ਗਿਆਰਾਂ ਤੋਂ ਦੋ ਵਜੇ ਤੱਕ।
ਕਿੰਨੇ ਦਿਨ ਚੱਲੇਗਾ ਸਰ?
ਇਹ ਤਾਂ ਅਜੇ ਉੱਤੋਂ ਜੀ ਉੱਤੋਂ
ਇਹ ਜੋ ਸਾਨੂੰ ਜਿਹੜਾ ਮੁਹਾਲੀ ਮੋਰਚਾ ਲੱਗਿਆ ਆ ਬੰਦੀ ਸਿੰਘਾਂ ਦੇ, ਜੋ ਹੁਕਮ ਕਰੂਗੀ ਸਾਡੀ ਪਾਰਟੀ ਕਰੂਗੀ, ਮੁਹਾਲੀ ਤੋਂ
ਜੀ ਜੀ ਤੇ
ਉਹਦੇ ਨਾਲ ਹੀ।
ਜੋ ਵੀ ਕਾਲ ਆਊਗੀ ਉਸ ਹਿਸਾਬ ਨਾਲ ਚੱਲ।
ਬਿਲਕੁਲ ਸੋਚ ਕੇ ਆਏ ਹੋ ਕਿ ਬੈਠਣਾ ਹੀ ਬੈਠਣਾ ਇਸ ਮੋਰਚੇ ਤੇ, ਠੰਡ ਬਹੁਤ ਪੈ ਰਹੀ ਹੈ ਜਿਵੇਂ ਕਿ ਤੁਸੀਂ ਦੇਖ ਰਹੇ ਹੋ।
ਹਾਂ ਹਾਂ
ਬਿਲਕੁਲ ਜੀ ਬਿਲਕੁਲ, ਜਿੰਨੀ ਦੇਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਜੋ ਵੀ ਸਾਨੂੰ ਪਾਰਟੀ ਦੇ ਸਾਡੇ ਹਾਈ ਕਮਾਂਡ ਜੋ ਕਰੂਗੀ
ਜੇ ਤਾਂ ਉੱਤੋਂ ਹਾਈ ਕਮਾਂਡ ਨੇ ਸਾਨੂੰ ਫੈਸਲਾ ਦੇਤਾ ਤੇ ਇਹ ਪੱਕਾ ਹੀ ਮੋਰਚਾ ਲਾਵਾਂਗੇ ਜੀ, ਇਹ ਤੇ ਪੱਕਾ ਹੀ ਫ੍ਰੀ ਕਰਾਂਗੇ।
ਤੇ ਫਿਰ ਬਿਲਕੁਲ ਜੀ
ਜੀ ਪੱਕਾ ਹੀ ਮੋਰਚਾ ਲਾਵਾਂਗੇ।
ਹਾਂ, ਕਿਉਂਕਿ
ਬਿਲਕੁਲ ਜੀ
ਤੇ ਜਦੋਂ ਲੋਕ ਜਾ ਰਹੇ ਨੇ, ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ ਕਿ ਕਿਸ ਤਰ੍ਹਾਂ ਲੋਕ ਵੀ ਖੁਸ਼ ਨੇ ਕਿਉਂਕਿ ਟੋਲ
ਲੋਕ ਸਾਡੇ ਨਾਲ ਖੁਸ਼ ਆ, ਸਹਿਮਤ ਆ ਜੀ।
ਬਿਲਕੁਲ ਜੀ। ਅਸੀਂ ਕੋਈ ਪਬਲਿਕ ਨੂੰ ਪਰੇਸ਼ਾਨ ਨਹੀਂ ਕਰ ਰਹੇ, ਅਸੀਂ ਬਿਲਕੁਲ ਟੋਲ ਫ੍ਰੀ ਕੀਤਾ ਹੈ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ।
ਜੀ
ਇਹ ਕਿਉਂਕਿ ਤੁਹਾਨੂੰ ਪਤਾ ਆ ਇਹ ਸੈਂਟਰ ਗੌਰਮੈਂਟ ਦੇ ਅੰਡਰ 'ਚ ਹੁੰਦਾ ਟੋਲ। ਸਾਡੀ ਆਵਾਜ਼ ਸੈਂਟਰ ਤੱਕ ਪਹੁੰਚਾਉਣੀ ਹੈ। ਤੁਹਾਡਾ ਮੀਡੀਆ ਦਾ ਬੜਾ ਧੰਨਵਾਦ ਆ, ਸਾਥ ਦਿੱਤਾ ਤੁਸੀਂ ਆ ਕੇ ਠੰਡ ਦੇ ਵਿੱਚ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ।
ਇਹ ਸਰਕਾਰ ਤੋਂ ਜੀ ਸਾਰੇ ਹੀ ਤੰਗ ਆ।
ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ, Ludhiana Live ਵਾਲਿਆਂ ਦਾ ਤੁਹਾਡਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਦਿਲੋਂ ਕਰਦੇ ਹਾਂ। ਤੁਸੀਂ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਆ ਕੇ ਤੁਸੀਂ ਮੋਰਚੇ ਸਾਡਾ ਸਾਥ ਦਿੱਤਾ ਜੀ।
ਜੀ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਾਡੋਵਾਲ ਟੋਲ ਪਲਾਜ਼ਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕੇਂਦਰ ਸਰਕਾਰ ਨੂੰ ਜਗਾਉਣ ਦੀ ਇੱਕ ਹੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕੌਮੀ ਇਨਸਾਫ ਮੋਰਚੇ ਦੇ ਵੱਲੋਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਵੱਲੋਂ ਬੰਦੀ ਸਿੰਘ ਰਿਹਾ ਕਰੋ ਦਾ ਜਿਹੜਾ ਕਿ ਨਾਰਾ ਲਗਾਇਆ ਗਿਆ ਸੀ, ਉਸ ਤਹਿਤ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਪੰਜਾਬ ਦੇ ਤੇਰਾਂ ਟੋਲ ਪਲਾਜ਼ਾ ਬੰਦ ਕਰਨ ਦਾ ਐਲਾਨ ਕੀਤਾ ਗਿਆ ਸੀ। ਪਰ ਇਸ ਦਰਮਿਆਨ ਜਿਹੜਾ ਕਿ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਕਿਉਂਕਿ ਰਾਹਗੀਰ ਆਰਾਮ ਦੇ ਨਾਲ ਟੋਲ ਤੋਂ ਜਾ ਰਹੇ ਨੇ। ਸੋ ਲੋਕਾਂ ਨੂੰ ਪਰੇਸ਼ਾਨੀ ਨਹੀਂ ਹੋ ਰਹੀ ਹੈ, ਪਰ ਇੱਥੇ ਮੋਰਚੇ ਤੇ ਜਿਹੜੇ ਕਿ ਲੋਕ ਬੈਠੇ ਹੋਏ ਨੇ। ਲਾਡੋਵਾਲ ਟੋਲ ਪਲਾਜ਼ਾ ਦੀਆਂ ਤਸਵੀਰਾਂ ਸੀ ਜਿੱਥੇ ਕਿ ਮੈਂ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਇਹ ਕਿਹਾ ਕਿ ਜਦ ਤੱਕ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਸਰਕਾਰ ਫੈਸਲਾ ਨਹੀਂ ਦਿੰਦੀ, ਉਦੋਂ ਤੱਕ ਇਹਨਾਂ ਦਾ ਇਸ ਤਰ੍ਹਾਂ ਦਾ ਮੋਰਚਾ ਜਾਂ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਤੇ ਸਰਕਾਰ ਨੂੰ ਜਗਾਉਣ ਦੀਆਂ ਕੋਸ਼ਿਸ਼ਾਂ ਵੀ ਜਾਰੀ ਰਹਿਣਗੀਆਂ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.